ਮੱਛੀ ਦੇ ਪਾਵੇ, ਕੁੱਕੜਾਂ ਦਾ ਕਲੇਜੀ ਪੋਟਾ।
ਹਾਂ, ਹੋਰ?
ਮੱਖੀਆਂ ਦਾ ਕਲੇਜੀ ਪੋਟਾ।
ਹੋਰ ਅੱਛਾ।
ਪਕਾਇਆ ਹੈ।
ਅੱਛਾ।
ਇਹਨਾਂ ਬੰਦਿਆਂ ਅਫਤਾਰੀ ਕਰਨੀ ਹੈ।
ਹਾਂ।
ਸ਼ਹਿਰ ਨਰਵਟ ਜਾ ਕੇ।
ਅੱਛਾ। ਲਓ ਜੀ, ਸਨੀ ਤਾਂ ਹੋ ਗਿਆ ਕਾਰੀਗਰ ਪੂਰਾ ਖੋਏ ਵਾਲਾ।
ਟੱਕੇ ਸੁੱਟ ਦਿਆਂ ਵਿੱਚ।
ਇਹ ਹੁਣ ਕੱਢ ਲੈਣ ਦਿਓ, ਜੇ ਦੁੱਧ ਪਾਵਾਂਗੇ ਉਦੋਂ ਸੁੱਟਾਂਗੇ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਉਂਦੇ ਆ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਵਲੋਗ ਸ਼ੁਰੂ। ਤੇ ਅੱਜ ਦੀ ਆਪਣੀ ਜਿਹੜੀ ਰੂਟੀਨ ਹੈ ਉਹ ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ, ਤੇ ਜੁੜ ਕੇ ਰਹਿਣਾ ਤੇ ਵਲੋਗ ਪੂਰਾ ਵੇਖਣਾ ਕਿ ਸਾਰਾ ਦਿਨ ਆਪਾਂ ਕੀ ਕੁਛ ਕਰਦੇ ਹਾਂ। ਤੇ ਚੱਲਦੇ ਹਾਂ ਵੀਡੀਓ ਵੱਲ। ਲਓ ਜੀ, ਟਾਈਮ ਹੋ ਗਿਆ ਆਪਣਾ ਡੰਗਰ ਨੂੰ ਪੱਠੇ ਪੁੱਠੇ ਪਾਉਣ ਦਾ, ਤੇ ਚਾਚਾ ਵੀ ਆ ਗਿਆ ਉਧਰੋਂ ਡੇਰੇ ਤੋਂ। ਤੇ ਹੁਣ ਆਪਾਂ ਪਾਉਂਦੇ ਆ ਪੱਠੇ, ਕਿਉਂਕਿ ਟਾਈਮ ਹੋ ਗਿਆ, ਗਿਆਰਾਂ ਵੱਜ ਗਏ ਆ ਤੇ ਗਰਮੀ ਵੀ ਆ, ਤੇ ਟਾਈਮ ਨਾਲ ਪੱਠੇ ਪਾਈਏ। ਤੇ ਤੁਹਾਨੂੰ ਦਿਖਾਉਂਦੇ ਆ ਸਾਰੀ ਦਿਹਾੜੀ ਆਪਾਂ ਕੀ ਕੁਛ ਕਰਦੇ ਆ। ਲਓ ਜੀ, ਡੰਗਰ ਆਪਾਂ ਮੈਂ ਦਿੱਤੇ ਆ ਬੰਨ।
ਚੱਲ ਯਾਰ ਸੱਤ।
ਤੇ ਬੰਨ ਦਿੱਤੇ ਆ ਤੇ ਹੁਣ ਅੰਦਰ ਪਾਉਣ ਲੱਗੇ ਆ ਪੱਠੇ। ਲਓ ਜੀ, ਅੰਦਰ ਵੀ ਗਏ ਨੇ ਪੱਠੇ ਪੈ, ਅੰਦਰ ਖਾਣਗੀਆਂ ਖੁੱਲੀਆਂ। ਲੈ ਵੀ ਚਾਚਾ, ਗਏ ਨਮਾਣੇ ਰੋਜੇ, ਬਾਕੀ ਰਹਿ ਗਏ ਕਿੰਨੇ?
ਬਾਕੀ ਚੌਂ ਤੇ ਛੇ ਰਹਿ ਗਏ। ਚੌਂ ਤੇ ਛੇ ਬਣਦੇ ਨੇ।
ਪੰਜਾਂ ਤੇ ਚਾਰ, ਨੌ ਹੀ ਨੌ ਹੀ ਰਹਿ ਗਏ ਫਿਰ।
ਚੌਂ ਤੇ ਛੇ।
ਯਾਰ, ਰੋਜ਼ਾ ਹੋ ਸਕਦਾ ਉਹ ਦੂਜਾ ਹੋ ਜਾਵੇ ਆਪਣਾ ਉਨੱਤੀਆਂ।
ਕਿਹੜਾ?
ਉਨੱਤੀ ਰੋਜ਼ੇ ਹੋ ਜਾਣ ਤੇ ਫਿਰ?
ਪਾਕਿਸਤਾਨ ਪਾਗਲ ਹੈ, ਇੱਕ ਬਾਤ ਰੱਖੇ।
ਹੈਂ?
ਇਹਨਾਂ ਇੱਕ ਘਟਾਵਣਾ ਹੈ, ਵਧਾਵਣਾ ਨਹੀਂ।
ਤੇ ਫਿਰ?
ਇਹਨਾਂ ਘਟਾਵਣ ਦੀ ਕੋਸ਼ਿਸ਼।
ਫਿਰ ਪੰਜਾਂ ਦਾ ਚਾਰ ਆ, ਪੰਜਾਂ ਦਾ ਚਾਰ ਰਹਿ ਗਏ।
ਹਾਂ, ਪੰਜਾਂ ਤੇ ਚਾਰ ਰਹਿ ਗਏ।
ਚਲੋ ਜੀ, ਗਏ ਗਏ ਰੋਜ਼ੇ ਹੁਣ।
ਗਏ ਨਮਾਣੇ ਰੋਜੇ, ਬਾਕੀ ਰਹਿ ਗਏ ਪੰਜਾਂ ਤੇ
ਹਾਂ, ਲਓ ਜੀ, ਪੱਠੇ ਹੋ ਗਏ ਨੇ ਪਾ ਕੇ ਵਿਹਲੇ। ਲਓ ਜੀ, ਖਾਲਸ ਖੋਇਆ।
ਇੱਥੇ ਕਿਹੋ ਜਿਹਾ ਰੰਗ ਆਉਂਦਾ ਵਾ?
ਚਿੱਟਾ ਹੀ ਰੰਗ ਆਉਣਾ ਚਾਚਾ, ਪਿਓਰ ਚਿੱਟਾ। ਹਾਂ, ਐਚ ਡੀ ਨਾਲੇ।
ਆਉਂਦਾ ਜਰਾ।
ਬਾਕੀ ਰਾਤ ਵਾਲੇ ਖੋਏ ਦੀ ਤੇ ਬਰਫੀ ਜਿਹੜੀ ਬਣਾਈ ਨਾ ਤੂੰ, ਵਾਕਈ ਬੜੀ ਤਾਰੀਫ ਹੁੰਦੀ, ਸਹੀ ਗੱਲ ਹੈ। ਰਾਤ ਵਾਲੇ ਨੇ ਦਿੱਤਾ ਸਵਾਦ ਪੂਰਾ।
ਹੈ ਵਜਦਾ ਸਾਊਂਡ, ਬੁਲਬੁਲੇ ਚੈੱਕ ਕਰੋ ਯਾਰ।
ਲੱਗ ਜਾਣਾ ਜੇ।
ਚਾਚੇ ਬਾਬਰ ਦੀ ਯਾਦ ਬਣਾ ਥੋੜੀ ਯਾਰ।
ਮੈਂ ਕਿ ਮੂੰਹ 'ਚ ਪਾਉਣੀ ਸੀ।
ਨਹੀਂ ਯਾਰ, ਰੋਜ਼ੇ ਨੇ।
ਆਹੋ।
ਆਹੋ, ਰੋਜ਼ੇ ਨੇ ਯਾਰ, ਇਹਤਰਾਮ ਕਰਨਾ।
ਆਰਾਮ ਕਰਿਆ ਕਰ।
ਆਹੋ,
ਠੀਕ।
ਵਿਹਲਾ ਟਾਈਮ ਆਈ ਆਲਾ ਮੂੰਹ 'ਚ ਡਲੀ ਪਾਉਣੀ ਹੈ।
ਆਹੋ।
ਆਹ, ਵੇਖ ਲੈ ਯਾਰ, ਬਾਬਰ ਗੱਲਾਂ ਕਰਦਾ।
ਮੂੰਹ 'ਚ ਡਲੀ ਪਾਈ ਤੇ ਹੋਰ ਲੰਮੇ ਨਾ ਪਾਈ। ਉਹ ਪਿੱਛਾ ਨਾ ਕਰ ਆਪਣਾ।
ਹੋ ਗਿਆ, ਹੁਣ ਇਹ ਗੁੱਲ ਨਾ ਕਰੋ।
ਉਹ ਤਾਂ ਪਿੱਛਾ ਨਾ ਕਰ ਉਧਰੋਂ ਕਿਤਨੇ।
ਨਹੀਂ ਨਹੀਂ, ਉਹ ਲਾ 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 ਲਾ, ਫਿਰ ਬਾਅਦ ਵਿੱਚ ਅੱਗ ਬਾਲ ਲੈਣੀ ਅੱਗ। ਇਹ ਨਹੀਂ ਬਲਦੀ ਪਈ ਛੇਤੀ।
ਲਓ ਜੀ, ਸਨੀ ਤਾਂ ਹੋ ਗਿਆ ਕਾਰੀਗਰ ਪੂਰਾ ਖੋਏ ਵਾਲਾ।
ਇੱਧਰ ਰੱਖ। ਟੱਕੇ ਸੁੱਟ ਦਿਆਂ ਵਿੱਚ।
ਇਹ ਹੁਣ ਕੱਢ ਲੈਣ ਦਿਓ, ਜੇ ਦੁੱਧ ਪਾਵਾਂਗੇ ਉਦੋਂ ਸੁੱਟਾਂਗੇ।
ਮੈਂ ਪੈਪ ਜਿਹੜਾ ਮੇਰਾ ਫੂਹ ਫੜਿਆ ਸੀ, ਜਿੰਨੀ ਤੇ ਉਹਨੇ ਜਾਣਾ ਸੀ ਜ਼ਿਆਦਾ ਦੂਰ, ਇਹਨੂੰ ਲੱਭ ਆਉਣਾ ਸੀ। ਨਹੀਂ ਨਹੀਂ, ਰੋਟੀ ਬਹਿ ਗਈ ਛਾਪਰ ਦੇ ਨਾਲ।
ਛੁਰੀ ਨਹੀਂ ਨਾ ਆਂਦੀ?
ਆਂਦੀ ਆ।
ਅੱਛਾ,
ਅੱਗ ਬਹਿ ਜਾਣੀ ਹੈ। ਇਹ ਤੋਂ ਹੁੰਦੇ ਸੀ ਇੱਥੇ ਪਾ ਲੈਂਦੇ ਸੀ। ਮੈਂ ਇੱਥੇ ਸੁੱਟੀ ਸੀ ਆ ਧੁੱਪਾਂ ਵੀ ਤੇ ਨਿਕਲੀ ਉਹ ਮੇਰੀ ਠੰਡੀ ਠੰਡੀ ਹੋ ਗਈ।
ਹੁਣ ਤੇ ਨਾ ਮੌਸਮ ਨੀ ਗਾ ਹੈਗਾ ਆ ਗਾਜਰ ਹਲਵੇ ਦਾ।
ਹੂੰ
ਹੈਂ,
ਹਾਂ
ਜਿਹੜੇ ਸਿਆਲ ਮਾਰਦੇ ਨਾ ਖੋਇਆ, ਫੇਰ ਚੋਰੀ ਕਿਸੇ ਕਿਚਨ ਵਾਲੇ ਨਾਲ ਗੱਲ ਲੈਂਦੇ ਘਰ।
ਹਾਂ।
ਇੱਥੇ ਜਦ ਛੁਰੀ ਪਈ ਹੋਣੀ, ਕੁਛ ਨਹੀਂ।
ਲਓ ਜੀ, ਬਣ ਗਿਆ ਖੋਇਆ।
ਕੱਪ ਕਿਤੇ ਗਿਆ ਉੱਥੋਂ? ਹਾਂ, ਚੁੱਪ, ਚੌਥਾ ਕੱਪ ਤੈਨੂੰ ਪਤਾ ਹੋਵੇ।
ਆ ਫੜ, ਲਓ ਵੀ ਫੜ ਲੈ ਵੀ ਚਾਚਾ ਬਾਬਰਾ, ਰਾਜੀ ਹੁਣ?
ਲੈ ਬਈ,
ਕੰਨਾਂ ਦੇ ਘਰ ਰਾਜੀ ਆ।
ਹਾਂ, ਰਾਜੀ ਹੁਣ ਜਾ ਕੇ ਵੇਖ ਲਈ ਘਰ ਜਾ ਕੇ ਵੀਡੀਓ 'ਚ, ਠੀਕ ਹੈ ਨਾ?
ਆ ਬਈ।
ਠੀਕ ਹੈ, ਚਲੋ ਜੀ।
ਇੰਝ
ਚੱਲ ਕਰਾਂ।
ਉੱਥੇ ਕਿਤੇ ਪਿਆ ਹੋਣਾ।
ਆ ਇਹ
ਲਓ ਜੀ, ਖੋਇਆ ਬਣ ਗਿਆ ਤਾਂ ਆਪਾਂ ਚੱਲਦੇ ਹੁਣ ਆਪਦੇ ਡੇਰੇ ਤੇ। ਇਹ ਕੱਢੀ ਹੁਣ ਖੋਇਆ ਹੁਣ।
ਲਓ ਜੀ, ਟਾਈਮ ਹੋ ਗਿਆ, ਆਪਾਂ ਡੰਗਰਾਂ ਨੂੰ ਪਾਣੀ ਪੂਣੀ ਡਾਹੁੰਦੇ ਆ। ਇੱਧਰ ਮੱਝਾਂ ਪੀਂਦੀਆਂ ਪਾਣੀ, ਉੱਧਰ ਵਾੜਦੀਆਂ ਛੱਪੜੇ। ਗਰਮੀਆਂ, ਚਲੋ ਨਹਾਉਣਗੀਆਂ ਅੱਜ ਪੂਰਾ। ਤੇ ਆਹ ਚੌਧਰੀ ਇੱਥੇ ਖਲੋਤਾ ਆ ਟੇਕ ਕੇ, ਪਤਾ ਨਹੀਂ ਕੀ ਮਸਲਾ ਨੇ, ਕੀ ਹੋਇਆ ਜੀ? ਓਏ ਅਫਸੋਸਿਆ ਖਲੋਤਾ ਐ, ਖੈਰ ਹੀ? ਤੇ ਪਾਣੀ ਪੂਣੀ ਡਾਹ ਕੇ ਤੇ ਉਧਰ ਚਾਚੇ ਨੂੰ ਪੱਠੇ ਪਾਉਂਦੇ ਆ। ਪਾਣੀ ਪੂਣੀ ਡਾਹ ਕੇ ਤੇ ਆਪਾਂ ਨਾ ਮਿਲਦੇ ਆਪਾਂ ਚਵਾਈ ਤੇ। ਲਓ ਜੀ, ਟਾਈਮ ਹੋ ਗਿਆ ਸਾਡੀ ਚਵਾਈ ਦਾ ਤੇ ਬਾਲਟੀਆਂ ਬੂਲਟੀਆਂ ਭਾਂਡੇ ਰੱਖਣ ਡਏ ਆ, ਮੱਝਾਂ ਬੰਨ੍ਹਦੀਆਂ ਨੇ। ਫਰੀਦੀ ਸਾਹਿਬ ਫੁੱਫੜ ਸਾਡਾ ਬੈਠਾ। ਕੀ ਗੱਲ ਹੈ, ਬੜੇ ਦੋਵੇਂ ਚੁੱਪ ਚੁੱਪ ਬੈਠੇ ਜੇ? ਫੁੱਫੜ ਮਕਾਨ ਵਿਖਾ ਕੇ ਲਿਆਏ ਆ।
ਫੁੱਫੜ ਦਿਲ ਨਹੀਂ ਕੀਤਾ ਫਿਰ ਆਉਣ ਨੂੰ।
ਫੁੱਫੜ ਤੈਨੂੰ ਰੱਖਣਾ ਹੀ ਅਸੀਂ ਉੱਥੇ ਹੀ ਯਾਰ, ਉੱਥੇ ਹੀ ਰਵੀਂ ਸਾਡੇ ਕੋਲ।
ਫੁੱਫੜ ਕਦੀ ਕਦੀ ਬੈਠ ਕੇ ਵੇਖੇ, ਕਦੀ ਕਮਰਾ ਵੇਖੇ।
ਹੈਂ, ਨਹੀਂ ਨਹੀਂ ਹੈ ਕਿ ਨਹੀਂ ਫੁੱਫੜ ਠੰਡਾ?
ਫੁੱਫੜ ਦਾ ਬਾਜ ਬਾਜ ਪੌੜੀਆਂ ਲਾਂਦਾ ਚੜ।
ਗਰਮੀਆਂ 'ਚ ਮੌਜ ਉੱਥੇ ਕਿ ਨਹੀਂ? ਲਓ ਜੀ, ਫੁੱਫੜ ਨੂੰ ਸਾਡੇ ਮਕਾਨ ਬੜੇ ਨਾ ਵਧੀਆ ਲੱਗੇ ਨੇ ਤੇ ਫੁੱਫੜ ਨੂੰ ਅਸੀਂ ਨਾ ਸੈਲ ਕਰਾਇਆ ਕਰਨੀ ਉੱਥੇ ਦੀ ਉੱਥੇ। ਫੁੱਫੜਾ, ਈਦ ਤੇ ਤੈਨੂੰ ਸੈਲ ਕਰਾਵਾਂਗੇ, ਤੈਨੂੰ ਖਵਾਵਾਂਗੇ ਗੋਸ਼ਤ, ਉੱਥੇ ਲਾਉਣਾ ਅਸੀਂ, ਠੀਕ ਹੈ ਨਾ? ਆਹੋ, ਤੇ ਕੜਾਹੀ ਲਾਵਾਂਗੇ ਆਪਾਂ ਬਹਿ ਕੇ, ਠੀਕ ਹੈ। ਦੀ ਆ ਗਿਆ
ਚਲ ਆਇਆ ਸੀ ਟਿਟੋਰਾ। ਕੀ ਆਏ?
ਟੀਟੂ, ਲੁਕਦਾ ਹੀ ਹੁਣ।
ਅੱਧੀ ਹੋਰ ਦਵੋ ਨਾ, ਉਹ ਪੰਦਰਾਂ ਪੂਰੇ ਪੂਰਾ ਹੋਣਾ।
ਆ ਯਾਰ, ਅੱਧੀ ਦਿਨ ਦਿੰਨੇ ਆ। ਆ ਬਸ ਆਪਣੀ ਤੇ ਨਹੀਂ
ਇਹ ਚੁਗਲੀ ਨਹੀਂ ਬਣਾ ਗਲੀ ਦੁੱਧ ਪਾਇਆ।
ਕਰਨ ਭਰ ਕੇ ਗੜਵੀ ਕੱਢ ਲੈ ਸਰ।
ਤੀ ਘਬਰਾਉਂਦਾ ਕਿਉਂ ਤੂੰ? ਹਾਂ, ਦੁੱਧ ਤਾਂ ਵੈਸੇ ਘਬਰਾਉਣ ਲੱਗ ਪੈਂਦਾ।
ਨਹੀਂ ਤੂੰ
ਘਬਰਾ ਤੈਨੂੰ ਪੈਂਦਾ, ਤੈਨੂੰ ਕੱਲ ਦਾ ਪਾਣੀ ਨੀ ਲੱਭਣ ਦਿਆ।
ਘਬਰਾ ਤਾਂ ਪੈਣਾ ਵੀ ਸਾਨੂੰ ਵਕਤ ਨੂੰ। ਅੱਛਾ, ਫੇਰ ਕੋਈ ਯੈਸ ਕਰਕੇ ਚੱਲ ਫੇਰ ਬਾਹਰ ਕੱਢ ਦਿੰਦਾ ਈ।
ਇਹ ਨੀਂਦਰ ਵਿੱਚ ਸੀ, ਸੁੱਤਾ ਸੁੱਤਾ ਸੀ ਨਾ।
ਦੋ ਵਾਰਾਂ ਇਹਨੇ ਇਹ ਕੰਮ ਕੀਤਾ ਜੀ।
ਮੈਂ ਤੈਨੂੰ ਆਪ ਫੋਨ ਕੀਤਾ ਸੀ, ਤੂੰ ਚੁੱਕਿਆ ਨਹੀਂ।
ਨਹੀਂ, ਸੁੱਤਾ ਸੀ ਨਾ ਉਸ ਟਾਈਮ।
ਜਦੋਂ ਤੁਹਾਡਾ ਫੋਨ ਆਇਆ ਸੀ ਨਾ, ਮੈਂ ਵੇਖਿਆ ਗਿਆਰਾਂ ਵਜੇ।
ਕਦੋਂ ਕੀਤਾ ਜੀ? ਤੇ ਗਿਆਰਾਂ ਵਜੇ ਸੁਣਿਆ ਨਹੀਂ ਤੇਰਾ ਮੈਂ?
ਹੂੰ
ਮੈਂ ਜਦੋਂ ਕੀਤਾ, ਮੈਂ ਕਿਹਾ ਸੁਣਿਆ ਤਾਂ ਮੈਂ ਕੀਤੀ ਨਹੀਂ।
ਟੀਟੂ ਦੇ ਕੰਮ ਵੇਖੋ, ਚੁੱਪ ਕਰਕੇ ਲੁਕਾ ਕੇ ਆਂਡਾ ਲਈ ਜਾਂਦੇ।
ਆਏ ਟਿੱਟੂ ਡਿੱਗਾ ਜਾਈ। ਕੀ ਆਏ?
ਆਂਡਾ ਲਿਆ ਉਰੇ ਓਏ, ਆਂਡਾ ਲਿਆ ਉਰਾਂ।
ਉਹ ਮੈਂ ਤਾਂ ਮੈਂ ਆਪ ਹੀ ਡਿੱਗਾ।
ਟਿੱਟੂ ਇਹਦੇ ਆ
ਆ ਕੀ ਗੰਦ ਪਾਇਆ ਈ?
ਆਂਡਾ ਨਹੀਂ ਦਿੰਦਾ ਟੀਟੂ।
ਆਈ ਵਿੱਚੇ ਹੀ ਗੰਦ ਮਾਰੀ ਉੱਤੇ ਆ।
ਟੀਟੂ ਭਾਈ ਗੰਦ ਮਾਰਿਆ ਵਿੱਚ ਹੀ ਅੱਜ।
ਉਹਨੂੰ ਆਖਿਆ ਬੱਕਰੀ ਇੱਥੇ ਛੱਡ ਲਾ, ਥਾਂ ਸੀਰ ਤੇ।
ਬਸ ਕਰ ਲਾ ਕੇ ਹੁਣ ਘਿਓ ਕੱਢ ਕੇ ਰਹਿਣਾ ਹੀ ਕੰਦ।
ਘਿਓ ਕੱਢ ਲਵੇ।
ਆਹੋ, ਇਹ ਪੱਥਰ ਕਿਹੜਾ ਚੁੱਕੀ ਫਿਰਦਾ?
ਪਾਓ ਪਾਓ।
ਇਹ ਜਿਹੜਾ ਆਇਆ ਹੈ
ਆ ਫੜ ਫੜ ਫੜ, ਹੁਣ ਮੈਂ
ਅੱਛਾ,
ਪੀਸ ਲੈਂਦੇ ਸਨ ਵਿਖਾਉਣ।
ਕਿੱਥੋਂ ਪਾਈ ਜੇ ਤੂੰ ਕਿੱਥੇ
ਠੀਕ
ਐਡਾ ਮੋਟਾ ਹੋਵੇ ਪੱਥਰ।
ਜਾਣਾ?
ਕਿਹੜਾ ਐਡਾ ਮੋਟਾ?
ਨਹੀਂ ਬਸ ਕਰ ਦੇ, ਨਹੀਂ ਬਸ ਕਰ ਦੇ।
ਉੱਥੇ ਜਿਹੜਾ
ਬਹੁਤੀ ਮੱਝ ਆ ਤੇ
ਲਿਆ ਦੇ ਦੇ, ਆ ਜੂਸ ਬਣਾ ਲਾਂਗੇ, ਐਡੀ ਕਿਹੜੀ ਗੱਲ ਆ।
ਐਲਾ ਆ ਵੇਲੇ ਥੋੜਾ ਕੱਢਿਆ ਈ।
ਉਹ ਦੀ
ਬਹੁਤਾ ਗੱਲ ਹੈ ਥੋੜਾ ਫਰਕ ਪੈਣਾ।
ਸਾਡਾ ਵੀ ਅੱਜ ਘੱਟ ਹੈ, ਤੇਰੇ ਵੀ ਆਂਦੇ ਪੈਸੇ ਘੱਟ ਹੈ।
ਯਾਰ ਅਸੀਂ ਮੁੱਲ ਲੈ ਲਾਂਗੇ, ਤੂੰ ਸਾਰੇ ਲੈ ਜਾ। ਹੋਰ ਦੱਸ।
ਕਿੰਨਾ ਹੋ ਗਿਆ ਭਲਾ?
ਹਾਂ,
ਦੋ ਨਿਕਲ ਗਿਆ। ਕਿੰਨਾ ਹੋ ਗਿਆ?
ਤੇਤੀ।
ਤੇਤੀ।
ਦੁੱਧ ਦੀ ਰਕਮ ਕੱਢਣ ਲੱਗਾ ਜੀ।
ਮੋਟੀ ਕੱਢੀ ਓਏ।
ਨਹੀਂ ਮੇਰੇ ਹਿਸਾਬ ਨਾਲ।
ਨਹੀਂ ਨਹੀਂ, ਅੱਜ ਲੱਗਦਾ ਬੈਂਕ ਚ ਹੋ ਗਿਆ ਦੁੱਧੀ ਅੱਜ।
ਪਹਿਲੇ ਆ ਪਰਚੀ ਫੜਾ। ਪਹਿਲਾਂ ਮੈਂ ਗਿਣ। ਪੂਰੇ ਪੂਰੇ ਆਏ ਨੇ, ਓਕੇ ਹੋ ਗਿਆ।
ਦੁੱਧ ਪੈਸੇ ਦੇਣ ਲੱਗਿਆ ਤੂੰ ਤੋੜ ਰਿਹਾ
ਚੱਲ ਜਾ।
ਹੂੰ
ਹੱਥ ਹੀ।
ਨਹੀਂ ਗਿਣਦੇ।
ਨਾ ਗਿਣੋ ਮੇਰੀ ਨੂੰ।
ਆਹੋ,
ਤੇਰੇ ਪੂਰੇ ਹੀ ਪੰਜਾਹ ਵੱਧ ਦੇ ਤੇਰੇ ਲਈ ਆਏ ਉਦੋਂ, ਤੈਨੂੰ ਆਖਿਆ ਨਹੀਂ ਪੰਜਾਹ ਵੱਧ ਆਏ ਨੇ, ਉਹ ਨਹੀਂ ਦੇ ਛੱਡੇ, ਮੈਂ ਗਿਣਨੇ ਹੀ ਕੋਈ ਨਹੀਂ।
ਬਸ ਜੈਲੀ ਨਾ ਹੁਣ ਗਿਣਨ ਦੀ ਲੋੜ ਕੋਈ ਨਹੀਂ।
ਮੈਂ ਲਵਾਂ ਦੇ ਘੱਟ ਘੱਟ ਦੇ।
ਚੱਲ ਵੀ ਚੱਲ ਵੀ ਦੋਧੀ, ਪਹੁੰਚ ਘਰ ਪਹੁੰਚ, ਚੱਲ ਕੇ ਅਫਤਾਰੀ ਕਰ ਜਾ ਕੇ।
ਇਹਨਾਂ ਲਾਉਣ ਵਾਲੇ ਉੱਥੇ ਡਿੱਗਦੇ ਪਏ ਨੇ।
ਉਹ ਦਿਨ ਫਿਰ ਰੋਜ਼ਾ ਸਹੀ ਨਿਭ ਗਿਆ ਸੀ ਕਿ ਨਹੀਂ?
ਚੱਲ ਸਾਨੂੰ ਵੀ ਕੋਈ ਖਰਚਾ ਖੁਰਚਾ ਦਿੱਤੀ ਜਾ ਹੁਣ, ਕਿੱਕ ਮਾਰ ਕੇ ਤੁਰ ਪਏ।
ਤੂੰ ਵੀ ਲੈ ਲਈ ਅੱਜ ਮੈਂ ਤੇਰੇ ਤੇ ਲੈ ਲੈ ਜਿੰਨੇ ਕਹਿਣਾ ਤੇ ਤੋਂ ਭੱਜੇ।
ਦੇਗਾ ਖਰਚਾ ਤੈਨੂੰ ਹੀ।
ਇਹ ਆਹੋ ਤੇ ਦੇ ਦੇ ਚੱਲ ਚੀਨੀ ਪੱਤੀ ਲੈ।
ਆਹੋ
ਫੇਰੇ ਮਾਰ ਮਾਰ ਉਹ ਤਾਂ ਖੱਪ ਗਿਆ।
ਨਹੀਂ ਯਾਰ, ਪਹਿਲਾਂ ਮੇਰਾ ਗੁਨਾਹ ਨਹੀਂ, ਮੇਰੇ ਸਾਹਮਣੇ ਫੋਨ ਕੀਤਾ ਉਹ ਉਹ।
ਯਾਰ, ਗੁਨਾਹ ਕਿਸੇ ਦਾ ਵੀ ਨਹੀਂ ਹੈਗਾ, ਹੋਰ ਦੱਸ, ਕਿਸੇ ਦਾ ਵੀ ਗੁਨਾਹ ਨਹੀਂ ਹੈ।
ਗੁਨਾਹ ਮੇਰਾ ਹੀ ਹੈ ਜਿਹੜਾ ਫੇਰੇ ਮਾਰਦਾ ਵਾ।
ਹਾਂਜੀ, ਗੁਨਾਹ ਸਾਡਾ ਹੀ ਆ ਜਿਹੜਾ ਢਾਈ ਵਜੇ ਠਾ ਕੇ ਲਿਆਇਆ ਚਾਚੇ ਨੂੰ, ਚਾਚੇ ਨੂੰ ਭਾਈ।
ਤੂੰ ਵੀ ਤੂੰ ਵੀ ਫੋਨ ਤੇ ਕੰਮ ਰੱਖਿਆ ਕਰ।
ਲਓ ਜੀ, ਪਹੁੰਚ ਆਏ ਆ ਪੱਠਿਆਂ ਦੇ ਟੱਕ ਦੇ ਵਿੱਚ ਤੇ ਵੱਢਣੇ ਆ ਪੱਠੇ, ਕਿਉਂਕਿ ਫਿਰ ਸ਼ਾਮ ਹੋ ਜਾਣੀ, ਕਿਉਂਕਿ ਪੰਜ ਦਾ ਟਾਈਮ ਹੋ ਗਿਆ ਤੇ ਸਵਾ ਛੇ ਵਜੇ ਰੋਜ਼ਾ ਹੋ ਜਾਣਾ ਅਫਤਾਰ, ਤੇ ਟਾਈਮ ਨਾਲ ਜਿਹੜਾ ਨਾ ਆਪਣੇ ਪੱਠੇ ਪੁੱਠੇ ਵੱਢ ਲਈਏ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਆ ਵਿਹਲੇ ਤੇ ਚਾਚੇ ਹੋਰੀ ਡਿਸਾਈਡ ਕਰਨ ਦੇ ਫੋੜਾ ਕਿੰਨੇ ਮਾਰਨਾ ਤੇ ਪੱਠੇ ਕਿੰਨੇ ਪਾਉਣੇ ਨੇ।
ਪਿਆਰ ਤੇ ਮਾਰਨੀ ਇਸ ਤੇ ਮਾਰ ਕੇ ਦੇਣਾ।
ਕਿਉਂ ਚਾਚਾ, ਕਿੰਨੇ ਪਾਉਣੇ?
ਇਹ ਡਿਸਾਈਡ ਹੋਇਆ ਹੀ।
ਭਾਈ ਫੜਾ ਇਹਨਾਂ ਮਾਰਨਾ, ਪੱਠੇ ਮੈਂ ਪਾਉਣੇ ਨੇ, ਮੁੜ ਮੈਂ ਜਾਣਾ ਪਾਣੀ ਲਾਉਣ।
ਅੱਛਾ ਠੀਕ ਹੈ, ਹਾਂ। ਤੇ ਆਪਾਂ ਇੱਥੇ ਕਰਦੇ ਆਂ ਵਲੋਗ the and, ਕਿਉਂਕਿ ਪੱਠੇ ਪੁੱਠੇ ਵੱਢ ਕੇ ਆਪਾਂ ਹੋ ਗਏ ਵਿਹਲੇ, ਟਾਈਮ ਹੋ ਗਿਆ ਅਫਤਾਰੀ ਦਾ ਤੇ ਬੰਦਿਆਂ ਜਾਣਾ ਅਫਤਾਰੀ ਦੇ ਪਿੰਡ। ਟਰੈਕਟਰ ਲੈ ਕੇ ਛੋਟਾ ਭਰਾ ਆਉਂਦੇ ਆ, ਆਪਾਂ ਚੱਲਦੇ ਆਂ ਤੇ ਮਾਲ ਡੰਗਰ ਕਰਦੇ ਆਂ ਅੰਦਰ ਤੇ ਵੀਡੀਓ ਕਾ।
ਉੱਥੇ ਮੱਛੀ ਦੇ ਪਾਵੇ, ਮੱਛੀ ਦੇ ਪਾਵੇ, ਕੁੱਕੜਾਂ ਦਾ ਕਲੇਜੀ ਪੋਟਾ ਤੇ ਮੱਖੀਆਂ ਦਾ ਕਲੇਜੀ ਪੋਟਾ ਉੱਥੇ ਪਕਾਇਆ ਹੈ।
ਹਾਂ, ਹੋਰ ਹੋਰ ਅੱਛਾ ਅੱਛਾ
ਇਹਨਾਂ ਬੰਦਿਆਂ ਅਫਤਾਰੀ ਕਰਨੀ ਹੈ ਸ਼ਹਿਰ ਨਰਵਟ ਜਾ ਕੇ।
ਹਾਂ ਅੱਛਾ ਚਾਚਾ, ਆਪਾਂ ਨੂੰ ਕੋਈ ਅਫਤਾਰੀ ਬੁਲਾਉਣ ਨਹੀਂ ਦਿਆ ਸਿਵਾਏ ਆਪਣੇ ਯਾਰ ਤੋਂ ਹੈ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਬਲੋਕ ਬਣਾਉਂਦੇ ਨੇ, ਮਸਰੂਫ ਨੇ, ਉਹ ਤਾਂ ਨਹੀਂ ਆਪਾਂ ਨੂੰ ਬੁਲਾ ਰਹੇ।
ਅੱਛਾ ਚਲੋ ਜੀ, ਕਦੇ ਆਪਣੇ ਨਸੀਬਾਂ 'ਚ ਅਫਤਾਰੀ ਹੋਏਗੀ, ਕੋਈ ਨਾ ਕੋਈ ਸੱਦ ਹੀ ਲੈਗਾ। ਦਸ ਰੋਜ਼ੇ ਪਏ ਨੇ, ਠੀਕ ਹੈ ਨਾ? ਨੌ ਰਹਿ ਗਏ ਪਿੱਛੇ।
ਵੀਡੀਓ ਚ ਆਦੇ ਫੈਨ ਦਾ ਕਰ ਲਾ ਮਾਰ।
ਨਹੀਂ ਆ ਤਾਂ ਫੈਨ ਨੂੰ ਨਹੀਂ ਕਹਿਣਾ, ਫੈਨ ਹੁਣ ਸਾਡਾ ਵੇਂਦਾ ਹੀ ਨਹੀਂ ਵੀਡੀਓ। ਤੇ ਲਓ ਜੀ, ਵੀਡੀਓ ਕਰਦੇ ਹਾਂ ਆਪਾਂ ਐਂਡ, ਤੇ ਵੀਡੀਓ ਚੰਗੀ ਲੱਗੀ ਹੋਵੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।